ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਸਿੱਖੀਏ ਪਾਸਟਰ ਦਿਓਲ ਜੀ ਦੀ ਇਸ ਵੀਡੀਓ ਦੇ ਵਿੱਚ ਲੰਬੇ ਸਮੇਂ ਤੋਂ ਦੁਆਵਾਂ ਦਾ ਉੱਤਰ ਕਿਉਂ ਨਹੀਂ ਆਉਂਦਾ ਸਾਨੂੰ, ਹਨਾ। ਆਪਾਂ ਸਿੱਖਦੇ ਹਾਂ ਇਸ ਵੀਡੀਓ ਦੇ ਵਿੱਚ ਬਹੁਤ ਹੀ ਪਿਆਰ ਦੇ ਨਾਲ ਸਮਝਾਉਣਗੇ ਪਾਸਟਰ ਦਿਓਲ ਜੀ ਕਿ ਜੇ ਆਪਾਂ ਦੁਆ ਕਰਦੇ ਰਹਿੰਦੇ, ਪ੍ਰਾਰਥਨਾ ਕਰਦੇ ਰਹਿੰਦੇ ਹਾਂ, ਲੰਮੇ ਸਮੇਂ ਤੋਂ ਕਿਉਂ ਨਹੀਂ ਉਹਦਾ ਉੱਤਰ ਆਉਂਦਾ, ਤੇ ਜਦੋਂ ਫਿਰ ਉਹ ਉੱਤਰ ਆਉਂਦਾ ਵਾ ਤੇ ਕਿਸ ਤਰ੍ਹਾਂ ਆਉਂਦਾ ਵਾ। ਆਓ ਆਪਾਂ ਇਸ ਵੀਡੀਓ ਨੂੰ ਦੇਖਦੇ ਹਾਂ ਪੂਰੀ ਤਰ੍ਹਾਂ। ਹਾਲੇਲੂਇਆ। ਯੈਸ ਆਮੀਨ।
ਆਓ ਆਪਾਂ ਦੇਖਦੇ ਹਾਂ ਪਹਿਲਾ ਯੋਹੰਨਾ, ਨਵੇਂ ਨੇਮ ਦੇ ਵਿੱਚੋਂ ਉਹਦਾ ਪੰਜ ਨੰਬਰ ਅਧਿਆਇ, ਉਹਦੀ ਚੌਦਾਂ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਅਤੇ ਉਹਦੇ ਅੱਗੇ ਜੋ ਸਾਨੂੰ ਦਲੇਰੀ ਹੈ ਸੋ ਇਹ ਹੈ ਭਈ ਜੇ ਅਸੀਂ ਉਹਦੀ ਇੱਛਾ ਦੇ ਅਨੁਸਾਰ ਕੁਝ ਮੰਗਦੇ ਹਾਂ ਤਾਂ ਉਹ ਸਾਡੀ ਸੁਣਦਾ ਹੈ।
ਪਹਿਲਾ ਯੋਹੰਨਾ ਪੰਜ ਅਧਿਆਇ ਚੌਦਾਂ ਚੌਦਾਂ ਆਇਤ, ਉਹਦੇ ਅੱਗੇ ਯੈਸ ਆਮੀਨ। ਹਾਲੇਲੂਇਆ।
ਸਾਨੂੰ ਇਹ ਦਲੇਰੀ ਆ ਪਰਮੇਸ਼ਵਰ ਦੇ ਅੱਗੇ। ਕੀ ਦਲੇਰੀ ਆ? ਵੀ ਜੇ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਮੰਗਦੇ ਆ ਤੇ ਫਿਰ ਉਹ ਸਾਡੀ ਸੁਣਦਾ ਆ।
ਸੁਣਦਾ। ਯੈਸ ਆਮੀਨ।
ਜਿਹੜੀਆਂ ਪ੍ਰਾਰਥਨਾਵਾਂ ਤੁਸੀਂ ਲੰਮੇ ਸਮਿਆਂ ਤੋਂ ਕਰ ਰਹੇ ਆ ਪਰ ਉਹਨਾਂ ਦਾ ਉੱਤਰ ਨਹੀਂ ਆ ਰਿਹਾ, ਅੱਜ ਘਰ ਜਾ ਕੇ ਉਹਨਾਂ ਪ੍ਰਾਰਥਨਾਵਾਂ ਤੇ ਗੌਰ ਕਰਿਓ ਤੇ ਚੈੱਕ ਕਰਿਓ ਕਿ ਉਹ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਹੈ।
ਯੈਸ ਪਿਤਾ, ਸਹੀ ਗੱਲ ਹੈ।
ਇਹ ਨਾ ਹੋਵੇ ਕਿ ਆਪਾਂ ਕੋਈ ਚੀਜ਼ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਮੰਗ ਰਹੇ ਹੋਈਏ ਤਾਂ ਪਰਮੇਸ਼ਵਰ ਆਪਾਂ ਨੂੰ ਸਮਾਂ ਦੇ ਰਹੇ ਹੋਣ ਕਿ ਸਮਝ ਜਾਵੇ ਕਿ ਇਹ ਚੀਜ਼ ਇਹਦੇ ਲਈ ਠੀਕ ਨਹੀਂ ਆ, ਇਹ ਗੱਲ ਇਹਦੇ ਲਈ ਠੀਕ ਨਹੀਂ ਆ, ਇਹ ਚੰਗੀ ਨਹੀਂ ਇਹਦੇ ਲਈ, ਇਹਨੂੰ ਸਮਝ ਆ ਜਾਵੇ ਤੇ ਮੰਗਣਾ ਬੰਦ ਕਰ ਦੇਵੇ।
ਸਹੀ ਗੱਲ। ਯੈਸ ਹਾਲੇਲੂਇਆ।
ਪਰ ਜੇ ਆਪਾਂ ਮੰਗਣੋਂ ਨਾ ਹਟੇ, ਉਹਨੇ ਢੀਠ ਪੁਣੇ ਦਾ ਕਰਕੇ ਕਰ ਦੇਣਾ ਆ, ਕਿਉਂਕਿ ਵਚਨ 'ਚ ਲਿਖਿਆ ਆ ਕਿ ਜੇਕਰ ਇੱਕ ਸਖਤ ਦਿਲ ਰਾਜਾ,
ਯੈਸ।
ਉਹ ਵਿਧਵਾ ਜਿਹੜੀ ਮੁੜ ਮੁੜ ਕੇ ਉਹਦੇ ਕੋਲ ਜਾਂਦੀ ਆ, ਅਰਜ਼ ਕਰਦੀ ਆ ਵੀ ਮੇਰਾ ਨਿਆਂ ਕਰ ਦੇ, ਕਹਿੰਦਾ ਉਹ ਰਾਜਾ ਆਪਣੇ ਚੰਗੇ ਸੁਭਾਅ ਦਾ ਕਰਕੇ ਨਹੀਂ, ਰਹਿਮਦਿਲੀ ਦਾ ਕਰਕੇ ਨਹੀਂ, ਪਰ ਉਸ ਔਰਤ ਦੇ ਬਾਰ-ਬਾਰ ਉਹਨੂੰ ਸਤਾਉਣ ਦਾ ਕਰਕੇ ਕਹਿੰਦਾ ਉਹਦਾ ਨਿਆਂ ਉਹਨੇ ਕਿਹਾ ਮੈਂ ਕਰ ਦਿੰਦਾ ਆ।
ਬਾਰ ਬਾਰ ਉਹਨੇ ਨਿਆਂ ਕੀਤਾ।
ਤੇ ਪਰਮੇਸ਼ਵਰ ਜਿਹੜਾ ਰਹਿਮਦਿਲ ਪਰਮੇਸ਼ਵਰ ਆ, ਜੇ ਅਸੀਂ ਉਹ ਤੋਂ ਬਾਰ-ਬਾਰ ਮੰਗਾਂਗੇ, ਬਾਰ-ਬਾਰ ਮੰਗਾਂਗੇ, ਕਿ ਉਹ ਸਾਨੂੰ ਨਹੀਂ ਦੇਗਾ?
ਸੱਚ। ਯੈਸ, ਦੇਗਾ, ਜ਼ਰੂਰ ਦੇਗਾ।
ਉਹਨੇ ਦੇ ਦੇਣਾ ਆ। ਪਰ ਕਈ ਵਾਰੀ ਬਹੁਤ ਲੌਂਗ ਟਾਈਮ ਲੱਗਦਾ ਆ ਕਈ ਚੀਜ਼ਾਂ ਨੂੰ। ਕਿਉਂ? ਕਿਉਂਕਿ ਕੁਛ ਚੀਜ਼ਾਂ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਮੰਗਦੇ ਆ।
ਜਿਹੜੀਆਂ ਸਾਡੇ ਲਈ ਠੀਕ ਨਹੀਂ ਹੁੰਦੀਆਂ।
ਸਹੀ ਗੱਲ।
ਮੰਨ ਲਓ ਪਰਮੇਸ਼ਵਰ ਨੇ ਤੁਹਾਡੇ ਲਈ ਬਰਕਤ ਰੱਖੀ ਇਸੇ ਮੁਲਕ ਦੇ ਵਿੱਚ।
ਯੈਸ ਪਿਤਾ।
ਤੁਸੀਂ ਪਿਛਲੇ ਪੰਜ ਸਾਲਾਂ ਤੋਂ, ਸੱਤ ਸਾਲਾਂ ਤੋਂ ਪ੍ਰਾਰਥਨਾ ਕਰ ਰਹੇ ਆ ਕਿ ਮੈਂ ਵਿਦੇਸ਼ ਨੂੰ ਜਾਣਾ, ਕਿਸੇ ਵੱਡੇ ਮੁਲਕ ਦੀ ਜਿੱਦ ਕਰਕੇ ਬੈਠੇ ਆ, ਪਰ ਗੱਲ ਬਣ ਨਹੀਂ ਰਹੀ। ਤੁਸੀਂ ਵਰਤ ਵੀ ਰੱਖ ਲਏ ਤਦ ਵੀ ਨਹੀਂ ਗੱਲ ਬਣੀ, ਪ੍ਰਾਰਥਨਾ ਕੀਤੀ ਤਦ ਵੀ ਨਹੀਂ ਗੱਲ ਬਣੀ, ਹੋਰ ਵੀ ਬਹੁਤ ਕੁਝ ਕੀਤਾ ਤਦ ਵੀ ਗੱਲ ਨਹੀਂ ਬਣੀ। ਪਰ ਤੁਸੀਂ ਜਿੱਦੇ ਪਏ ਹੀ ਆ। ਮੰਨ ਲਓ ਇੱਕ ਦਿਨ ਆਇਆ, ਗੱਲ ਬਣ ਗਈ, ਤੁਸੀਂ ਇੱਥੋਂ ਵੇਚ ਵੱਟ ਕੇ ਵਿਦੇਸ਼ ਵਿੱਚ ਚਲੇ ਗਏ। ਹੁਣ ਜੇ ਉੱਥੇ ਜਾ ਕੇ ਗੱਲ ਨਾ ਬਣੀ, ਫੇਰ ਕਿਹਨੂੰ ਦੋਸ਼ ਦੇਣਾ? ਇੱਥੇ ਤੁਸੀਂ ਆਪਣਿਆਂ ਲੋਕਾਂ ਦੇ ਵਿੱਚ ਸੀ, ਇੱਥੇ ਤੁਹਾਡਾ ਤੋਰੀ ਫੁਲਕਾ ਚੱਲ ਰਿਹਾ ਸੀ, ਕਿਉਂਕਿ ਪਰਮੇਸ਼ਵਰ ਦੀ ਇੱਛਾ ਸੀ ਕਿ ਤੁਸੀਂ ਇੱਥੇ ਰਹੋ।
ਯੈਸ।
ਉਦਾਹਰਣ ਦੇ ਰਹੇ ਹਾਂ। ਪਰ ਉੱਥੇ ਜਾ ਕੇ ਕੋਈ ਬਿਪਤਾ ਪੈ ਜਾਂਦੀ ਆ, ਕੋਈ ਬਿਮਾਰੀ ਫੜ ਲੈਂਦੀ ਆ, ਜਾਂ ਕੋਈ ਹੋਰ ਦੁਰਘਟਨਾ ਹੋ ਜਾਂਦੀ ਆ, ਫਿਰ ਕਿਹਦੇ ਅੱਗੇ ਅਰਜ਼ ਕਰਨੀ ਆ?
ਪਰਮੇਸ਼ਵਰ ਅੱਗੇ।
ਕਿਉਂਕਿ ਅਰਜ਼ ਕਰਕੇ ਤਾਂ ਉਸ ਬਿਪਤਾ ਵਿੱਚ ਤੁਸੀਂ ਪਹੁੰਚੇ ਆ। ਮੂੰਹੋਂ ਮੰਗ ਕੇ ਲਈ ਉਹ ਬਿਪਤਾ, ਜਿੱਦ ਕਰ ਕਰਕੇ, ਵਰਤ ਰੱਖ ਰੱਖ ਕੇ। ਪਰ ਆਪਾਂ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਕਿ ਪ੍ਰਭੂ ਜੀ, ਜੇ ਤੁਹਾਡੀ ਇੱਛਾ ਆ ਤਾਂ ਇਹ ਕੰਮ ਪੂਰਾ ਹੋ ਜਵੇ, ਜੇ ਇਹਦੇ ਵਿੱਚ ਮੇਰੀ ਭਲਾਈ ਆ ਤਾਂ ਇਹ ਕੰਮ ਪੂਰਾ ਹੋ ਜਵੇ।
ਸੱਚ। ਯੈਸ।
ਪ੍ਰਭੂ, ਜੇ ਤੁਹਾਡੀ ਇੱਛਾ ਨਹੀਂ ਆ ਤੇ ਜਿੱਥੇ ਤੁਹਾਡੀ ਇੱਛਾ ਮੈਂ ਉੱਥੇ ਖੁਸ਼ ਆ।
ਹਾਂ।
ਜਿੱਥੇ ਤੁਸੀਂ ਮੈਨੂੰ ਲੈ ਕੇ ਜਾਣਾ ਚਾਹੁੰਦੇ, ਮੈਂ ਉੱਥੇ ਜਾਣ ਨੂੰ ਤਿਆਰ ਆ। ਮੇਰੇ ਲਈ ਉਹ ਦਰਵਾਜ਼ਾ ਖੁੱਲੇ ਪ੍ਰਭੂ ਜਿਹੜਾ ਤੁਸੀਂ ਠਹਿਰਾਇਆ ਹੈ। ਫਿਰ ਪਰਮੇਸ਼ਵਰ ਨੇ ਆਪਣੀ ਇੱਛਾ ਨੂੰ ਸਾਡੇ ਉੱਤੇ ਜ਼ਾਹਿਰ ਕਰ ਦੇਣਾ ਹੈ। ਫਿਰ ਹੋ ਸਕਦਾ ਉਹ ਕੋਈ ਛੋਟਾ ਜਿਹਾ ਹੀ ਮੁਲਕ ਹੋਵੇ, ਪਰ ਉੱਥੇ ਬਰਕਤ ਤੁਹਾਡੇ ਲਈ ਵੱਡੀ ਹੋਵੇ।
ਯੈਸ। ਆਮੇਨ।
ਪਰ ਕਈ ਵਾਰੀ ਵੱਡੇ ਵੱਡੇ ਮੁਲਕਾਂ ਦੇ ਵਿੱਚ ਜਾ ਕੇ ਵੀ ਛੋਟੀ ਛੋਟੀ ਚੀਜ਼ ਦੇ ਲਈ ਲੋਕੀ ਤਰਸਦੇ ਆ।
ਸਹੀ ਗੱਲ ਆ।
ਇਸ ਲਈ ਇੱਥੇ ਵਚਨ ਕੀ ਲਿਖਦਾ? ਕਹਿੰਦਾ ਉਹਦੇ ਅੱਗੇ ਜੋ ਸਾਨੂੰ ਦਲੇਰੀ ਹੈ ਸੋ ਇਹ ਹੈ ਭਈ ਜੇ ਅਸੀਂ ਉਹਦੀ ਇੱਛਾ ਦੇ ਅਨੁਸਾਰ ਕੁਝ ਮੰਗਦੇ ਹਾਂ ਤੇ ਉਹ ਸਾਡੀ ਸੁਣਦਾ ਹੈ। ਜੇ ਅਸੀਂ ਉਹਦੀ ਇੱਛਾ ਦੇ ਅਨੁਸਾਰ ਮੰਗਦੇ ਹਾਂ ਤਾਂ ਉਹ ਸਾਡੀ ਸੁਣਦਾ ਆ।
ਯੈਸ। ਆਮੇਨ।
ਆਪਾਂ ਪ੍ਰਭੂ ਦੀ ਇੱਛਾ ਦੇ ਅਨੁਸਾਰ ਮੰਗਣਾ ਆ।
ਯੈਸ ਖੁਦਾਵੰਦ।
ਪ੍ਰਾਰਥਨਾ ਉੱਤਰ ਲੈ ਕੇ ਆਉਂਦੀ ਆ।
ਖੁਦਾਵੰਦ।
ਜਦੋਂ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਕਰਦੇ ਹਾਂ ਔਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਕਰਦੇ ਹਾਂ, ਉੱਤਰ ਆਉਂਦਾ ਆ।
Yes, amen.
ਪਰ ਜਦੋਂ ਸਾਨੂੰ ਪ੍ਰਾਰਥਨਾ ਕਰਨ ਦਾ ਸਿਧਾਂਤ ਨਹੀਂ ਪਤਾ ਤੇ ਜਦੋਂ ਅਸੀਂ ਸਹੀ ਤਰੀਕੇ ਦੇ ਨਾਲ ਪਰਮੇਸ਼ਵਰ ਦੀ ਇੱਛਾ ਦੇ ਵਿੱਚ ਰਹਿ ਕੇ ਨਹੀਂ ਕਰਦੇ, ਫਿਰ ਉਸ ਪ੍ਰਾਰਥਨਾ ਦਾ ਉੱਤਰ ਵੀ ਨਹੀਂ ਆਉਂਦਾ। ਵਚਨ 'ਚ ਲਿਖਿਆ ਆ, ਕਹਿੰਦਾ ਤੁਸੀਂ ਮੰਗਦੇ ਆ ਕਾਹਦੇ ਵਾਸਤੇ? ਕਿ ਆਪਣੇ ਭੋਗ ਵਿਲਾਸਾਂ ਦੇ ਵਿੱਚ ਤੁਸੀਂ ਉਡਾ ਦਿਓ। ਧਨ ਮੰਗਦੇ ਆ ਕਾਹਦੇ ਵਾਸਤੇ? ਕਿ ਆਪਣੀਆਂ ਮਨ ਮਰਜ਼ੀਆਂ ਪੂਰੀਆਂ ਕਰ ਲਈਏ। ਇਸ ਲਈ ਮੰਗਦੇ ਆ ਕਿ ਸਾਡੀ ਮਰਜ਼ੀ ਪੂਰੀ ਹੋ ਜਵੇ, ਜਿਹੜੀ ਚੀਜ਼ ਮੈਨੂੰ ਚਾਹੀਦੀ ਉਹ ਮੈਨੂੰ ਮਿਲ ਜਵੇ, ਬਸ ਇਸੇ ਲਈ ਮੰਗਦੇ ਆ। ਇਸ ਲਈ ਨਹੀਂ ਮੰਗਦੇ ਕਿ ਅਸੀਂ ਕੋਈ ਭਲਾਈ ਦਾ ਕੰਮ ਕਰੀਏ, ਇਸ ਲਈ ਨਹੀਂ ਮੰਗਦੇ ਕਿ ਅਸੀਂ ਪਰਮੇਸ਼ਵਰ ਦੀ ਕਿੰਗਡਮ ਦੇ ਲਈ ਕੁਝ ਕਰੀਏ, ਪਰ ਸਿਰਫ ਇਸ ਲਈ ਮੰਗਦੇ ਆ ਕਿ ਮੇਰਾ ਨਾਮ ਦੂਜਿਆਂ ਨਾਲੋਂ ਵੱਧ ਹੋਵੇ, ਮੇਰਾ ਸਟੈਂਡਰਡ ਦੂਜਿਆਂ ਦੇ ਨਾਲੋਂ ਜ਼ਿਆਦਾ ਉੱਚਾ ਹੋਵੇ, ਮੇਰੀ ਹਉਮੈ ਦੂਜਿਆਂ ਨਾਲੋਂ ਵੱਧ ਜਾਵੇ।
ਸਹੀ ਗੱਲ ਹੈ।
ਘਮੰਡੀ ਹੋਣ ਦੇ ਲਈ, ਦੂਜੇ ਨੂੰ ਨੀਵਾਂ ਦਿਖਾਉਣ ਦੇ ਲਈ ਮੰਗਦੇ ਆ। ਬਾਹਲੀ ਵਾਰੀ ਇਸੇ ਕਰਕੇ ਹੀ ਨਹੀਂ ਮਿਲਦਾ। ਹੁਣ ਜੇਕਰ ਕੋਈ ਜਣਾ ਇਹ ਪ੍ਰਾਰਥਨਾ ਕਰੇ ਕਿ ਪ੍ਰਭੂ ਮੈਂ ਤੇਰੀ ਬਾਦਸ਼ਾਹਤ ਦੇ ਕੰਮਾਂ ਦੇ ਲਈ ਧਨ ਇਸਤੇਮਾਲ ਕਰਨਾ ਚਾਹੁੰਦਾ, ਮੈਨੂੰ ਦਿਓ, ਪਰ ਜੇ ਉਹਦੀ ਨੀਤ ਵਿੱਚ ਖੱਲਰ ਆ, ਉਹਦੀ ਨੀਤ ਦੇ ਵਿੱਚ ਖਰਾਬੀ ਆ, ਤਦ ਵੀ ਮਿਲਣਾ ਨਹੀਂ, ਕਿਉਂਕਿ ਉਹ ਦਿਲਾਂ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ।
Yes, amen.
ਉਹਨੇ ਪਹਿਲਾਂ ਤੁਹਾਨੂੰ ਥੋੜਾ ਜਿਹਾ ਦੇ ਕੇ ਚੈੱਕ ਕਰ ਲੈਣਾ ਆ। ਪਹਿਲਾਂ ਤੁਹਾਨੂੰ ਸੌ ਰੁਪਈਆ ਦੇ ਕੇ, ਹਜ਼ਾਰ ਰੁਪਈਆ ਦੇ ਕੇ ਚੈੱਕ ਕਰ ਲੈਣਾ ਵੀ ਇਹਦੇ ਚੋਂ ਕਿੰਨੇ ਤੂੰ ਜਿਹੜੇ ਆ ਮੇਰੀ ਬਾਦਸ਼ਾਹਤ ਲਈ ਇਸਤੇਮਾਲ ਕੀਤੇ ਆ।
ਯੈਸ, ਖੁਦਾਵੰਦਾ।
ਜੇ ਤਾਂ ਉਹਨਾਂ ਚੋਂ ਤੁਸੀਂ ਕਰ ਲਏ, ਫਿਰ ਉਹਨੇ ਥੋੜੇ ਜਿਹਾ ਹੋਰ ਵੀ ਦੇਣੇ ਆ ਵੀ ਹੁਣ ਦੇਖਦਾ ਤੂੰ ਕਿੰਨੇ ਕੁ ਇਸਤੇਮਾਲ ਕਰਦਾ ਆ।
ਯੈਸ।
ਜੇ ਤੁਸੀਂ ਉਸ ਟੈਸਟ ਚੋਂ ਵੀ ਪਾਸ ਹੋ ਗਏ, ਫਿਰ ਉਹਨੇ ਤੁਹਾਨੂੰ ਵੱਧ ਦੇਣੇ ਆ।
ਹਾਲੇਲੂਇਆ।
ਜੇ ਤੁਸੀਂ ਉਸ ਟੈਸਟ ਚੋਂ ਵੀ ਪਾਸ ਹੋ ਗਏ, ਫਿਰ ਤੁਹਾਨੂੰ ਕਦੀ ਘਾਟਾ ਨਹੀਂ ਪੈਣਾ,
ਆਮੇਨ।
ਕਿਉਂਕਿ ਤੁਸੀਂ ਜਦ ਪਰਖੇ ਗਏ ਤੇ ਪਰਖ ਦੇ ਵਿੱਚ ਖਰੇ ਨਿਕਲੇ।
Yes, amen.
ਕਈ ਲੋਕੀ ਕਹਿੰਦੇ ਸਾਡੇ ਕੋਲੇ ਆਉਂਦਾ ਆ ਪਰ ਠਹਿਰਦਾ ਨਹੀਂ। ਉਹ ਆਇਆ ਸੀ ਇਸ ਲਈ ਕਿ ਤੂੰ ਉਹਦਾ ਸਹੀ ਇਸਤੇਮਾਲ ਕਰੇ, ਤੂੰ ਇਮਤਿਹਾਨ ਦੇ ਵਿੱਚੋਂ ਪਾਸ ਹੋਵੇਂ, ਤਾਂ ਫੇਰ ਲਈ ਹੋਰ ਵਧਾ ਦਿੱਤਾ ਜਾਵੇ, ਤੈਨੂੰ ਹੋਰ ਦਿੱਤਾ ਜਾਵੇ,
Yes, amen. Hallelujah.
ਪਰ ਤੂੰ ਉਹਦਾ ਸਹੀ ਇਸਤੇਮਾਲ ਨਹੀਂ ਕੀਤਾ, ਇਸ ਲਈ ਠਹਿਰਨਾ ਬੰਦ ਹੋ ਗਿਆ, ਕਿਉਂਕਿ ਤੇਰੇ ਝੋਲੇ ਦੇ ਵਿੱਚ ਛੇਕ ਹੋ ਗਿਆ।
God, hallelujah.
ਫੇਰ ਤੂੰ ਆਇਆ, ਤੂੰ ਫੇਰ ਉਹਦਾ ਸਹੀ ਇਸਤੇਮਾਲ ਨਹੀਂ ਕੀਤਾ, ਝੋਲੇ ਵਿੱਚ ਇੱਕ ਹੋਰ ਛੇਕ ਹੋ ਗਿਆ। ਹੁਣ ਤੂੰ ਜਿੰਨਾ ਮਰਜ਼ੀ ਪਾਈ ਜਾ, ਜਿੱਦਾਂ ਝੋਲੇ ਛੇਕ ਵਾਲੇ ਝੋਲੇ 'ਚ ਰੇਤ ਪਾਈ ਹੋਵੇ, ਜਾਂ ਤੁਸੀਂ ਜਿੰਨੀ ਮਰਜ਼ੀ ਰੇਤ ਜਿਹੜੀ ਮੁੱਠੀ 'ਚ ਘੁੱਟ ਕੇ ਫੜ ਲਵੋ, ਥੋੜੀ ਦੇਰ ਬਾਅਦ ਉਹ ਕੇਰੀ ਜਾਂਦੀ ਆ, ਮੁੱਠੀ ਖਾਲੀ ਹੋ ਜਾਂਦੀ ਆ। ਬਾਹਲੀ ਵਾਰੀ ਇਦਾਂ ਹੀ ਬਰਕਤਾਂ ਬੰਦੇ ਦੇ ਜੀਵਨ ਵਿੱਚ ਆਉਂਦੀਆਂ ਆ, ਉਹਨੂੰ ਜਾਪਦਾ ਆ ਮੈਂ ਮੁੱਠੀ ਵਿੱਚ ਫੜੀਆਂ ਆ, ਮੈਂ ਇਹ ਛੱਡਣੀਆਂ ਨਹੀਂ, ਫੜ ਕੇ ਰੱਖਣੀਆਂ ਆ, ਪਰ ਕੀ ਹੋਣਾ ਆ, ਰੇਤ ਵਾਂਗਾ ਨਿਕਲ ਜਾਣੀਆਂ ਆ।
ਸਹੀ ਗੱਲ।
ਰੇਤ ਨੂੰ ਜਿੰਨਾ ਘੁੱਟ ਕੇ ਤੁਸੀਂ ਫੜੋਗੇ ਉਹਨੇ ਕਿਰ ਜਾਣਾ ਆ। ਰੇਤ ਨੂੰ ਇਉਂ ਕਰਕੇ ਤੁਸੀਂ ਖੁੱਲਾ ਰੱਖੋਗੇ, ਉਹਨੇ ਕਿਰਨਾ ਨਹੀਂ।
ਸਹੀ ਗੱਲ ਹੈ। ਬਹੁਤ ਹੀ ਵਧੀਆ ਗੱਲਾਂ ਦੱਸਦੇ ਪਾਸਟਰ ਜੀ।
ਇਸੇ ਤਰ੍ਹਾਂ ਹੀ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਨੇ ਬਹੁਤ ਸਿਧਾਂਤ ਠਹਿਰਾਏ ਆ, ਚੰਗੇ ਹੋਣ ਦੇ ਸਿਧਾਂਤ, ਬਰਕਤ ਲੈਣ ਦੇ ਸਿਧਾਂਤ। ਇਹ ਪ੍ਰਾਰਥਨਾ ਜਿਹੜੀ ਆ, ਇਹ ਚਾਰ ਚੁਫੇਰਿਓਂ ਸਾਨੂੰ ਬਲੈਸ ਕਰਨ ਦੇ ਲਈ ਪਰਮੇਸ਼ਵਰ ਨੇ ਇੱਕ ਰਾਹ ਦਿੱਤਾ ਆ।
ਯੈਸ ਖੁਦਾਵੰਦਾ।
ਪਰ ਜੇ ਆਪਾਂ ਪ੍ਰਾਰਥਨਾ ਠੀਕ ਤਰੀਕੇ ਨਾਲ ਨਾ ਕੀਤੀ, ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਨਾ ਕੀਤੀ, ਫੇਰ ਇਸ ਪ੍ਰਾਰਥਨਾ ਨੇ ਕੰਮ ਨਹੀਂ ਕਰਨਾ।
ਯੈਸ, ਹਾਲੇਲੂਇਆ। ਸਹੀ ਗੱਲ ਹੈ।
ਜੇਕਰ ਮੰਨ ਲਓ ਤੁਸੀਂ ਬਿਮਾਰ ਆ, ਸੱਚੀ ਤੁਹਾਡੇ ਦਿਲ ਵਿੱਚ ਇਹ ਰੀਝ ਆ ਜਾਵੇ ਵੀ ਜੇ ਮੈਨੂੰ ਪ੍ਰਭੂ ਜੀ ਚੰਗਾ ਕਰ ਦੇਣ ਤਾਂ ਮੈਂ ਪਰਮੇਸ਼ਵਰ ਦੀ ਮਹਿਮਾ ਦੇ ਲਈ ਆਪਣੇ ਬਦਨ ਨੂੰ ਇਸਤੇਮਾਲ ਕਰੂੰਗਾ, ਮੈਂ ਥਾਂ ਥਾਂ ਤੇ ਜਾ ਕੇ ਗਵਾਹੀ ਦਊਂਗਾ।
ਹਾਲੇਲੂਇਆ। ਯੈਸ ਖੁਦਾਵੰਦਾ। ਯੈਸ ਪਿਤਾ ਪਰਮੇਸ਼ਵਰ। ਯੈਸ ਖੁਦਾਵੰਦਾ।
ਮੈਂ ਕੁੱਬਾ ਆ, ਜੇ ਮੈਂ ਸਿੱਧਾ ਹੋ ਜਾਵਾਂ ਤਾਂ ਸਿੱਧੇ ਹੋ ਕੇ ਜਿੰਨੇ ਕੰਮ ਮੈਂ ਪਰਮੇਸ਼ਵਰ ਦੇ ਕਰ ਸਕਦਾ ਮੈਂ ਕਰੂੰਗਾ।
ਯੈਸ ਪਿਤਾ।
ਮੈਂ ਤੁਰ ਨਹੀਂ ਸਕਦਾ, ਜੇ ਮੈਂ ਤੁਰਨ ਲੱਗ ਜਾਵਾਂ ਤੇ ਤੁਰ ਕੇ ਜਿੰਨੇ ਕੰਮ ਕੀਤੇ ਜਾ ਸਕਦੇ ਮੈਂ ਕਰੂੰਗਾ। ਤੁਹਾਨੂੰ ਪਤਾ ਤੁਸੀਂ ਤੁਰਨ ਵੀ ਲੱਗ ਜਾਣਾ, ਤੁਸੀਂ ਸਿੱਧੇ ਵੀ ਹੋ ਜਾਣਾ।
ਹਾਲੇਲੂਇਆ।
ਗੂੰਗੇ ਦੇ ਮਨ ਵਿੱਚ ਇਹ ਵਿਚਾਰ ਆ ਜਾਵੇ ਕਿ ਮੈਂ ਹਰ ਗੱਲ ਪਰਮੇਸ਼ਵਰ ਦੀ ਮਹਿਮਾ ਦੇ ਲਈ ਬੋਲੂੰਗਾ, ਤੇ ਮੈਨੂੰ ਯਕੀਨ ਹੈ ਕਿ ਮੇਰਾ ਪਰਮੇਸ਼ਵਰ ਉਸ ਗੂੰਗੇ ਦੇ ਜ਼ੁਬਾਨ ਨੂੰ ਵੀ ਚੱਲਦਾ ਕਰ ਦੂ, ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਆ ਕਿ ਇੱਕ ਮਨੁੱਖ ਆਪਣੇ ਆਪ ਨੂੰ ਪਰਮੇਸ਼ਵਰ ਦੇ ਲਈ ਸਮਰਪਣ ਕਰੇ।
ਯੈਸ, ਆਮੀਨ, ਹਾਲੇਲੂਇਆ। ਯੈਸ ਖੁਦਾਵੰਦਾ।
ਪਰ ਅਸੀਂ ਚੰਗਾ ਕਿਉਂ ਹੋਣਾ ਚਾਹੁੰਦੇ ਆ?
ਆਪਣੇ ਦੇ ਲਈ।
ਸਿਰਫ ਆਪਣੇ ਆਪ ਲਈ, ਆਪਣੇ ਘਰ ਲਈ, ਆਪਣੇ ਕੰਮ ਦੇ ਲਈ। ਅਸੀਂ ਬੋਲਣਾ ਕਿਉਂ ਚਾਹੁੰਦੇ ਆ ਕਿ ਜਿਹੜਾ ਮੈਨੂੰ ਕੁਛ ਕਵੇ ਉਹਨੂੰ ਜਵਾਬ ਦੇਣ ਦੇ ਲਈ, ਮਹਿਮਾ ਕਰਨ ਦੇ ਲਈ ਨਹੀਂ।
ਬਹੁਤ ਵੱਡਾ ਹੈ।
ਸੁਣਨਾ ਕਿਉਂ ਚਾਹੁੰਦੇ ਆ ਕਿ ਜਿਹੜੇ ਵੰਨ ਸਵੰਨੀਆਂ ਗੱਲਾਂ ਲੋਕੀ ਕਰਦੇ ਆ, ਗੀਤ ਗਾਉਂਦੇ ਵੰਨ ਸਵੰਨੇ ਜਿਹੜੇ ਆਤਮਿਕ ਨਹੀਂ ਆ, ਉਹ ਅਸੀਂ ਵੀ ਸੁਣੀਏ ਵੀ ਕੀ ਆ।
ਪਿਤਾ ਪਰਮੇਸ਼ਵਰ ਦੇ।
ਪਰ ਜੇ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਆਪਾਂ ਮੰਗ ਲਈਏ, ਫਿਰ ਬਹੁਤ ਛੇਤੀ ਹੋ ਜਾਣਾ ਆ।
ਯੈਸ ਯੈਸ ਖੁਦਾਵੰਦਾ।
ਅੱਜ ਵਚਨ ਸੁਣਦਿਆਂ ਸੁਣਦਿਆਂ ਤੁਸੀਂ ਆਪਣੇ ਮਨ ਦੇ ਅੰਦਰ ਪਰਮੇਸ਼ਵਰ ਦੀ ਇੱਛਾ ਨੂੰ ਲੈਣਾ ਸ਼ੁਰੂ ਕਰ ਦਿਓ।
ਬੱਚਿਆਂ ਨੂੰ ਇਸਤੇਮਾਲ ਕਰ ਖੁਦਾਵੰਦਾ ਮੈਨੂੰ। ਯੈਸ, ਆਮੇਨ।
ਆਪਣੇ ਅੰਦਰ ਤੁਸੀਂ ਪਰਮੇਸ਼ਵਰ ਦੀ ਇੱਛਾ ਨੂੰ ਲੈ ਕੇ ਪ੍ਰੋਮਿਸ ਕਰ ਲਵੋ।
ਯੈਸ ਪਿਤਾ।
ਜੇ ਤੁਸੀਂ ਆਪਣੀ ਚੰਗਿਆਈ ਪ੍ਰਭੂ ਦੀ ਇੱਛਾ ਦੇ ਅਨੁਸਾਰ ਰੱਖ ਲਈ, ਆਪਣੀ ਬਰਕਤ ਪ੍ਰਭੂ ਦੀ ਇੱਛਾ ਦੇ ਅਨੁਸਾਰ ਰੱਖ ਲਈ, ਤੁਸੀਂ ਅੱਜ ਇੱਥੇ ਵੱਡੇ ਵੱਡੇ ਚਮਤਕਾਰ ਦੇਖੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਹਾਲੇਲੂਇਆ। ਯੈਸ, ਆਮੇਨ। ਹਾਲੇਲੂਇਆ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ, ਕਿਉਂਕਿ ਇਸ ਵੀਡੀਓ ਦੇ ਵਿੱਚ ਦੇਖੋ ਪਾਸਟਰ ਦਿਓਲ ਜੀ ਨੇ ਕਿੰਨੇ ਅੱਛੇ ਤਰੀਕੇ ਨਾਲ ਦੱਸਿਆ ਕਿ ਸਾਨੂੰ ਪਰਮੇਸ਼ਵਰ ਦੀ ਇੱਛਾ ਪੂਰੀ ਕਰਨੀ ਚਾਹੀਦੀ ਆ, ਨਾ ਕਿ ਵੀ ਮਤਲਬ ਹਨਾ ਵੀ ਆਪਣੀ ਇੱਛਾ ਦੇ ਕੋਲੋਂ ਮੰਗਣਾ ਚਾਹੀਦਾ। ਪਰਮੇਸ਼ਵਰ ਦੀ ਜਦੋਂ ਯੋਜਨਾ, ਉਹਦੀ ਯੋਜਨਾ ਨੂੰ ਮੰਗਣਾ ਚਾਹੀਦਾ, ਪਰਮੇਸ਼ਵਰ ਤੇਰੀ ਯੋਜਨਾ ਨੂੰ ਪੂਰਾ ਉਹ ਕਰ, ਵੀ ਤੁਸੀਂ ਆਪਣੀ ਯੋਜਨਾ, ਜਿਹੜੀ ਤੁਹਾਡੀ ਯੋਜਨਾ ਸਾਡੀ ਜ਼ਿੰਦਗੀ 'ਚ ਪੂਰੀ ਹੋਵੇ, ਨਾ ਕਿ ਸਾਡੀ ਯੋਜਨਾ, ਕਿਉਂਕਿ ਸਾਡੀ ਇਹ ਯੋਜਨਾ ਆਪਣੀ ਸੇਵਕ ਨੂੰ ਲੈ ਕੇ ਹੀ ਹੁੰਦੀ ਹੈ ਜ਼ਿਆਦਾਤਰ। ਔਰ ਪਲੀਜ਼ ਜ਼ਰੂਰ ਆਪਣੇ ਆਪ 'ਤੇ ਧਿਆਨ ਦਿਆ ਕਰੋ, ਔਰ ਮੈਂ ਵੀ ਦਿੰਦੀ, ਕਿਉਂਕਿ ਮੇਰੇ ਵਿੱਚ ਵੀ ਬਹੁਤ ਸਾਰੀਆਂ ਗਲਤੀਆਂ, ਕਿਉਂਕਿ ਮੈਂ ਹਮੇਸ਼ਾ ਪਰਮੇਸ਼ਰ ਕੋਲ ਮੰਗਦੀ ਤਾਂ ਰਹਿੰਦੀ ਹਾਂ, ਲੇਕਿਨ ਮੈਂ ਬੋਨ ਬਏ ਸ਼ਾਇਦ ਮੈਂ ਇਹੀ ਗਲਤੀਆਂ ਹੋ ਜਾਂਦੀਆਂ ਕਿ ਮੇਰੇ ਕੋਲ ਖਰਚਾ ਨਹੀਂ ਸੀ ਹੁੰਦਾ। ਪਰ ਮੈਂ ਜਦੋਂ ਦਾ ਪਰਮੇਸ਼ਰ ਅੱਗੇ ਬੋਣਾ, ਚਾਹੇ ਥੋੜ੍ਹਾ ਹੀ ਬੋ, ਲੇਕਿਨ ਜਿੰਨਾ ਤੁਹਾਨੂੰ ਲੱਗਦਾ ਨਾ ਇੰਨਾ ਬੋਣਾ ਵਾ, ਹਰ ਸੰਡੇ ਤੋਂ ਬੋਨੇ ਆ, ਉੱਦਾਂ ਵੀ ਤੁਸੀਂ ਇਹ ਘਰ ਦੀ ਇਸਤਰੀ ਹੁੰਦੀ ਹੈ ਉਹਨੂੰ ਵੀ ਬੋਣਾ ਚਾਹੀਦਾ, ਬੱਚਿਆਂ ਨੂੰ ਵੀ ਬੋਣਾ, ਬੱਚਿਆਂ ਨੂੰ ਵੀ ਦਸ ਰੁਪਈਏ ਦੇ ਕੇ ਆਪਾਂ ਹਨਾ ਦੁਕਾਨ 'ਤੇ ਭੇਜ ਦਿੰਦੇ ਹਾਂ, ਉਹਨੂੰ ਚੀਜ਼ੀ ਲੈਣਾ ਸਿਖਾ ਦਿੰਦੇ ਹਾਂ, ਲੇਕਿਨ ਪਰਮੇਸ਼ਵਰ ਦੇ ਭਵਨ ਵਿੱਚ ਬੋਣਾ ਨਹੀਂ ਸਿਖਾਉਂਦੇ। ਜੇਕਰ ਅਸੀਂ ਉਹਨਾਂ ਨੂੰ ਬੋਣਾ ਸਿਖਾਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਰਮੇਸ਼ਵਰ ਉਹਨਾਂ ਨੂੰ ਇਸਤੇਮਾਲ ਕਰੇਗਾ ਤੇ ਉਹਨਾਂ ਨੂੰ ਪੈਸਿਆਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਤੰਗੀ ਨਹੀਂ ਹੋਊਗੀ ਤੇ ਉਹਨਾਂ ਦਾ ਮਨ ਜਿਹੜਾ ਹੋਊਗਾ ਦੇਣ ਵਾਲਾ ਹੋਊਗਾ, ਹਨਾ। ਤੇ ਜਦੋਂ ਹੁਣ ਕ੍ਰਿਸਮਸ ਡੇ ਆਉਣ ਵਾਲਾ ਹੈ ਨਾ, ਤਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਅੰਦਰ ਇੱਕ ਜਾਗਰੂਕਤਾ ਪਾਓ, ਉਹਦੇ ਉਹਨਾਂ ਦੇ ਅੰਦਰ ਇੱਕ ਹਨਾ ਐਸਾ ਪਾਓ ਕਿ ਆਪਾਂ ਹੁਣ ਪਰਮੇਸ਼ਵਰ ਦੇ ਲਈ ਆਹ ਖਰੀਦਣਾ, ਆਹ ਖਰੀਦਣਾ, ਇਹ ਤਿਆਰੀਆਂ ਕਰਨੀਆਂ, ਪਰਮੇਸ਼ਵਰ ਦੇ ਭਵਨ ਲਈ ਬੋਣਾ ਵਾ, ਹਨਾ। ਤੇ ਉਹਨਾਂ ਦੇ ਐਟੋਮੈਟਿਕ ਸਾਡਾ ਤਿਉਹਾਰ ਆ, ਅਸੀਂ ਮਤਲਬ ਕਿ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਦੇਣਾ ਵਾ, ਹਨਾ। ਉਹ ਦੇਣ ਬਾਰੇ ਵੀ ਤੁਸੀਂ ਜ਼ਰੂਰ ਸਿਖਾਇਆ ਕਰੋ, ਖੁਦ ਸਿੱਖਿਆ ਵੀ ਕਰੋ, ਕਿਉਂਕਿ ਆਪਾਂ ਜਿੰਨਾ ਚਿਰ ਆਪਾਂ ਪਹਿਲੇ ਸ਼ੁਰੂਆਤ ਨਹੀਂ ਕਰਦੇ, ਦੇਣ ਦੀ ਨਹੀਂ ਕਰਦੇ, ਤਾਂ ਫਿਰ ਕਿਸ ਤਰ੍ਹਾਂ ਹਨਾ ਹੋਏਗਾ, ਕਿਸ ਤਰ੍ਹਾਂ ਪਰਮੇਸ਼ਵਰ ਆਸ਼ੀਸ਼ ਦੇਵੇਗਾ। ਇਸੇ ਤਰ੍ਹਾਂ ਸਾਨੂੰ ਪਹਿਲੇ ਬੂਟੇ 'ਚ ਫਲ ਲੈਣੇ ਆ ਤੇ ਉਹਨੂੰ ਪਹਿਲੇ ਲਾਉਣਾ ਹੀ ਪੈਣਾ ਹੈ ਬੀਜ ਨੂੰ। ਇਸ ਕਰਕੇ ਬੀਜ ਬਹੁਤ ਫਲਦਾਰ ਹੋਵੋ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਔਰ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ। ਮਿਲਦੇ ਹਾਂ ਨੈਕਸਟ ਵੀਡੀਓ ਤੇ, ਕਿਉਂਕਿ ਮੈਂ ਕਿੰਨੇ ਦਿਨਾਂ ਤੋਂ ਵੀਡੀਓ ਨਹੀਂ ਸਹੀ ਤਰੀਕੇ ਨਾਲ ਪਾ ਰਹੀ, ਕਿਉਂਕਿ ਚਰਚ ਜਾਂਦੇ ਹਾਂ ਨਾ, ਉੱਥੇ ਪ੍ਰੈਕਟਿਸ ਹੁੰਦੀ ਆ ਡਾਂਸ ਦੀ ਵੀ ਤੇ ਵਰਸ਼ ਦੀ ਵਰਸ਼ਿਪ ਦੀ ਵੀ ਅਸੀਂ ਕਰਨ ਲੱਗੇ ਆ, ਉਹ ਵੀ ਕਦੇ ਕਦੇ ਕਰਦੇ ਹੁੰਦੇ ਆ। ਤੇ ਜਿਹੜਾ ਜੋ ਵੀ ਤਿਉਹਾਰ ਆ ਰਹੇ ਨਾ, ਉਹਦੇ ਪ੍ਰੋਗਰਾਮ ਪ੍ਰੋਗਰਾਮਾਂ ਦੇ ਲਈ ਸਾਰੀ ਟੀਮ ਰਲ ਕੇ ਕਰਦੀ ਹੈ ਨਾ। ਵਰਸ਼ਿਪ ਵਰਸ਼ਿਪ ਟੀਮ ਵੀ ਹੁੰਦੀ ਆ ਤੇ ਡਾਂਸਿੰਗ ਟੀਮ ਵੀ ਹੁੰਦੀ ਆ, ਔਰ ਜੋ ਵੀ ਮਤਲਬ ਪ੍ਰਾਰਥਨਾ ਵੀ ਉੱਥੇ ਹੁੰਦੀ ਆ। ਤੇ ਇਸ ਚੀਜ਼ ਘਰੋਂ ਫਟਾਫਟ ਕਰਕੇ ਨਾ ਗਿਆਰਾਂ ਵਜੇ ਨਿਕਲ ਕੇ ਫਿਰ ਦੋ ਵਜੇ ਬੱਚਿਆਂ ਨੂੰ ਲੈ ਕੇ ਆਉਣਾ ਹੁੰਦਾ, ਤੇ ਘਰ ਦੇ ਕੰਮਾਂ ਵਿੱਚ ਮੈਂ ਬਿਜ਼ੀ ਹੋ ਜਾਂਦੀ ਹਾਂ। ਤੇ ਇਸ ਕਰਕੇ ਮੇਰੀ ਹੈ ਨਾ ਪਲੀਜ਼ ਸਹੀ ਵੀਡੀਓ ਨਹੀਂ ਆ ਰਹੀ। ਪਲੀਜ਼ ਜੋ ਵੀ ਮੈਂ ਪਾਉਂਦੀ ਹਾਂ ਜ਼ਰੂਰ ਪ੍ਰਭੂ ਦਾ ਵਚਨ ਪਾਉਂਦੀ ਹਾਂ, ਤੇ ਜ਼ਰੂਰ ਇਸ ਦਾ ਦੁਬਾਰਾ ਤੁਸੀਂ ਸੁਣੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ। ਮਿਲਦੇ ਹਾਂ ਨੈਕਸਟ ਵੀਡੀਓ ਤੇ। ਹਾਲੇਲੂਇਆ, ਆਮੀਨ।